ਸਾਹਿਬੇ ਕਮਾਲ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਸਾਜਿਆ ਖਾਲਸਾ। ਜੀ ਹਾਂ, ਖਾਲਸਾ ਪੰਥ ਦੇ ਸਾਜਨਾ ਦਿਹਾੜੇ ਦੀਆਂ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਖਾਲਸੇ ਤੇ ਆਧਾਰਿਤ ਤੁਹਾਡੇ ਵਾਸਤੇ ਪੀਟੀਸੀ ਵੱਲੋਂ ਨਿਮਾਣਾ ਜਿਹਾ ਯਤਨ ਕਕਾਰ ਸਾਡੀ ਪਹਿਚਾਣ, ਕਕਾਰਾਂ ਤੇ ਆਧਾਰਿਤ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕੜੇ ਬਾਰੇ। ਜਿਵੇਂ ਕਿ ਤੁਸੀਂ ਪਹਿਲੇ ਹੀ ਪ੍ਰੋਗਰਾਮ ਦੇਖ ਚੁੱਕੇ ਹੋ, ਕੇਸਾਂ ਬਾਰੇ ਗੱਲ ਕੀਤੀ, ਕੰਘੇ ਬਾਰੇ ਗੱਲ ਕੀਤੀ, ਅੱਜ ਗੱਲ ਕਰ ਰਹੇ ਹਾਂ ਕੜੇ ਬਾਰੇ। ਕੜੇ ਦਾ ਇਤਿਹਾਸ ਕੀ ਹੈ, ਕਿਵੇਂ ਗੁਰੂ ਪਾਤਸ਼ਾਹ ਨੇ ਸਾਡੇ ਗੁੱਟ ਤੇ ਕੜਾ ਸਜਾਇਆ, ਕੜੇ ਦੀ ਮਹੱਤਤਾ ਕੀ ਹੈ, ਕਿਵੇਂ ਕੜਾ ਹੋਂਦ ਵਿੱਚ ਆਇਆ ਅਤੇ ਮੌਜੂਦਾ ਸਮੇਂ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਕੜੇ ਦਾ ਵਡਮੁੱਲਾ ਇਤਿਹਾਸ ਕੀ ਹੈ। ਇਹ ਸਭ ਕੁਝ ਇਤਿਹਾਸ ਦਾ ਇੱਕ ਇੱਕ ਵਰਕਾ ਖੋਲ੍ਹ ਕੇ ਤੁਹਾਡੇ ਰੂਬਰੂ ਕਰਨ ਲਈ ਬੜੀ ਪਿਆਰੀ ਸ਼ਖਸੀਅਤ ਜੋ ਕਿ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਗੁਰਮਤਿ ਵਿਚਾਰਾਂ ਦੇ ਰਾਹੀਂ ਵਿਚਰ ਰਹੇ ਨੇ, ਸਾਡੇ ਅਤੀ ਸਤਿਕਾਰਯੋਗ ਭਾਈ ਜਗਜੀਤ ਸਿੰਘ ਜੀ ਦੋਦੇ ਲੈ ਕੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ ਪੰਜ ਕਕਾਰਾਂ ਦੀ ਤੇ ਬੜਾ ਮਾਣ ਹੁੰਦਾ ਹੈ ਕਿ ਗੁਰੂ ਪਾਤਸ਼ਾਹ ਨੇ ਸਾਡੀ ਇੱਕ ਵਰਦੀ ਨਿਰਧਾਰਤ ਕੀਤੀ ਹੈ, ਸਾਡੇ ਚਿੰਨ੍ਹ ਨਿਰਧਾਰਤ ਕੀਤੇ ਨੇ। ਅੱਜ ਗੱਲ ਕਰਾਂਗੇ ਕੜੇ ਬਾਰੇ। ਤੁਸੀਂ ਕੜੇ ਨੂੰ ਕਿਵੇਂ ਸੰਬੋਧਨ ਕਰੋਗੇ, ਕਿਵੇਂ ਹੋਂਦ ਵਿੱਚ ਆਇਆ, ਖਾਸ ਕਰਕੇ ਜੇਕਰ ਸਿੱਖਾਂ ਦੇ ਗੁੱਟ ਤੇ ਸਜਿਆ ਕੜਾ ਹੋਵੇ, ਗੁਰੂ ਦੀ ਬਖਸ਼ਿਸ਼ ਹੋਵੇ, ਕੀ ਬਿਆਨ ਕਰੋਗੇ ਇਹਦੇ ਬਾਰੇ?
ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਸਾਨੂੰ ਪੰਜ ਕਕਾਰੀ ਵਰਦੀ ਦਿੱਤੀ ਆ। ਇੱਕ ਨਿਆਰੀ ਪਹਿਚਾਣ ਆ ਸੰਸਾਰ ਦੇ ਅੰਦਰ। ਲੱਖਾਂ ਦੇ ਵਿੱਚ ਖੜਾ ਖਾਲਸਾ ਪੰਜ ਕਕਾਰੀ ਵਰਦੀ ਉਹਨੂੰ ਬਾਕੀਆਂ ਦੇ ਨਾਲੋਂ ਵੱਖਰਾ ਪੇਸ਼ ਕਰਦੀ ਹੈ। ਇੱਕ ਪਹਿਚਾਣ ਹੈ ਖਾਲਸੇ ਦੀ। ਇਸ ਪੰਜ ਕਕਾਰੀ ਵਰਦੀ ਦਾ ਇੱਕ ਇੱਕ ਕਕਾਰ ਦਾ ਇਤਿਹਾਸ ਨਿਵੇਕਲਾ ਹੈ। ਇੱਕ ਇੱਕ ਕਕਾਰ ਜਿਹੜਾ ਹੈ ਉਹ ਸਾਨੂੰ ਗੁਰੂ ਦੇ ਨਾਲ ਜੋੜਦਾ ਹੈ।
ਜੀ ਬਹੁਤ ਖੂਬ।
ਜਦੋਂ ਕਿਸੇ ਵਿਦਵਾਨ ਸੱਜਣ ਨੇ ਇੱਕ ਸੁਹਾਗਣ ਨੂੰ ਜਿਸ ਨੇ ਸ਼ਿੰਗਾਰ ਕੀਤਾ ਹੋਇਆ ਹੈ ਤਨ ਤੇ, ਉਸ ਨੂੰ ਪੁੱਛਿਆ ਵੀ ਇਹ ਤੂੰ ਸ਼ਿੰਗਾਰ ਕਿਉਂ ਕੀਤਾ ਹੈ, ਤੇ ਉਹਨੇ ਜਵਾਬ ਬੜਾ ਕਮਾਲ ਦਾ ਦਿੱਤਾ। ਉਹ ਕਹਿੰਦੀ ਮੈਂ ਇਸ ਕਰਕੇ ਸ਼ਿੰਗਾਰ ਕੀਤਾ ਹੈ ਕਿ ਮੇਰਾ ਪਤੀ ਮੇਰੇ ਸਿਰ ਤੇ, ਮੇਰਾ ਸਾਈਂ ਦਾ ਹੱਥ, ਮੇਰੇ ਸਾਈਂ ਪਤੀ ਦਾ ਹੱਥ ਮੇਰੇ ਸਿਰ ਤੇ, ਕਹਿਣ ਤੋਂ ਭਾਵ ਕਿ ਮੇਰਾ ਰਖਵਾਲਾ ਜਿਹੜਾ ਹੈ, ਮੇਰੀ ਰੱਖਿਆ ਕਰਨ ਵਾਲਾ, ਜਿਹਦੇ ਨਾਲ ਮੇਰਾ ਸੰਬੰਧ ਹੈ, ਉਹ ਮੇਰੇ ਸਿਰ ਤੇ ਖੜਾ ਹੈ।
ਸਿਰ ਤੇ ਹੈ, ਉਹ ਜੇ ਜਿਉਂਦਾ ਹੈ
ਤੇ ਇਸੇ ਤਰ੍ਹਾਂ ਪੰਜ ਕਕਾਰੀ ਵਰਦੀ ਜਿਸ ਸਿੱਖ ਨੇ ਪਹਿਨੀ ਹੋਈ ਹੈ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦੀ ਪੰਕਤੀ ਹੈ, ਸਿਰ ਉੱਪਰ ਠਾਢਾ ਗੁਰਸੂਰਾ, ਨਾਨਕ ਤਾਕੇ ਕਾਰਜ ਪੂਰਾ।
ਤਾਂ ਕਾ ਕਾਰਜ ਪੂਰਾ।
ਜਿਨ੍ਹਾਂ ਦੇ ਸਿਰ ਤੇ ਗੁਰੂ ਗੁਰੂ ਖੜ ਜਾਂਦਾ ਏ, ਉਹਨਾਂ ਦੇ ਕਾਰਜ ਪੂਰੇ ਹੋ ਜਾਂਦੇ ਨੇ। ਤੇ ਇਹ ਬਾਹਰੀ ਤੌਰ ਤੇ ਜਿਹੜੇ ਪੰਜ ਕਕਾਰੀ ਵਰਦੀ ਆ, ਸਾਨੂੰ ਸੰਸਾਰ ਪੱਧਰ ਤੇ ਨਿਵੇਕਲੀ ਪਹਿਚਾਣ ਪ੍ਰਦਾਨ ਕਰਦੀ ਏ। ਇਸ ਦਾ ਇਤਿਹਾਸ ਨਿਵੇਕਲਾ, ਇੱਕ ਇੱਕ ਕਕਾਰ ਦੀ ਗੱਲ ਕਰਨੀ ਹੋਵੇ ਤੇ ਜਦੋਂ ਇਤਿਹਾਸ ਦੇ ਪੰਨੇ ਪਰਤੇ ਜਾਂਦੇ ਨੇ ਤੇ ਸ਼ਾਨਾਮਤੀ ਇਤਿਹਾਸ ਦੀਆਂ ਪਰਤਾਂ ਖੁੱਲ੍ਹਦੀਆਂ ਏ, ਇਸ ਵਰਗਾ ਸੁਨਹਿਰੀ ਇਤਿਹਾਸ ਸੰਸਾਰ ਦੇ ਅੰਦਰ ਕਿਧਰੇ ਸਾਨੂੰ ਨਜ਼ਰ ਹੀ ਨਹੀਂ ਪੈਂਦਾ।
ਜੀ ਬਿਲਕੁਲ।
ਅੱਜ ਦਾ ਆਪਣਾ ਵਿਸ਼ਾ ਡਾਕਟਰ ਸਾਹਿਬ ਜੀ ਕੇਵਲ ਕੜੇ ਤੇ ਆਪਾਂ ਗੱਲ ਕਰਾਂਗੇ।
ਬਿਲਕੁਲ ਜੀ।
ਜਦੋਂ ਸਾਹਿਬ ਕਮਾਲ ਦਸ਼ਮੇਸ਼ ਪਿਤਾ ਜੀ ਦਾ ਪ੍ਰਕਾਸ਼ ਪਟਨੇ ਦੀ ਧਰਤੀ ਤੇ ਹੋਇਆ ਤੇ ਛੋਟੀ ਅਵਸਥਾ, ਸਰੀਰਕ ਤੌਰ ਤੇ ਛੋਟੇ, ਵੈਸੇ ਜਿਹੜਾ ਉਹਨਾਂ ਦਾ ਰੁਤਬਾ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਉਹ ਛੋਟਾ ਜੀ ਬਿਲਕੁਲ।
ਸਰੀਰਕ ਰੂਪ ਦੇ ਵਿੱਚ ਛੋਟੇ ਨੇ, ਹਾਣੀਆਂ ਦੇ ਨਾਲ ਖੇਡਦੇ ਆ, ਹੱਥਾਂ ਦੇ ਵਿੱਚ ਪਏ ਹੋਏ ਕੰਗਣ ਜਿਹੜੇ ਸੋਨੇ ਦੇ ਕੀਮਤੀ ਸਨ। ਕਲਗੀਧਰ ਪਾਤਸ਼ਾਹ ਨੇ ਜਦੋਂ ਕਿ ਉਹਨਾਂ ਦਾ ਬਚਪਨ ਦਾ ਨਾਮ ਗੋਬਿੰਦ ਰਾਏ ਆ, ਉਹਨਾਂ ਨੇ ਇੱਕ ਕੰਗਣ ਗੰਗਾ ਦੇ ਵਿੱਚ ਸੁੱਟ ਦਿੱਤਾ। ਮਾਂ ਗੁਜਰ ਕੌਰ ਨੇ ਜਦੋਂ ਪੁੱਛਿਆ ਵੀ ਪੁੱਤਰ ਦੂਜਾ ਕੰਗਣ ਕਿੱਥੇ ਆ, ਤੇ ਉਹਨਾਂ ਨੇ ਹੱਥ ਦਾ ਦੂਜਾ ਇਹ ਨਾ ਪੁੱਤਰ ਕੰਗਣ ਕਿੱਥੇ ਡਿੱਗ ਪਿਆ, ਕਿੱਥੇ ਸੁੱਟ ਆਇਆ, ਕਿਸ ਨੂੰ ਦੇ ਆਇਆ? ਤੇ ਉਹਨਾਂ ਨੇ ਦੱਸਣ ਵਾਸਤੇ ਬੜਾ ਪਿਆਰਾ ਢੰਗ ਵਰਤਿਆ। ਉਹਨਾਂ ਆਪਣੇ ਹੱਥ ਦਾ ਦੂਜਾ ਕੰਗਣ ਉਤਾਰ ਕੇ ਉਹ ਜਿਸ ਜਗ੍ਹਾ ਤੇ ਪਹਿਲਾਂ ਡਿੱਗਾ ਸੀ ਉੱਥੇ ਸੁੱਟ ਕੇ ਕਹਿ ਦਿੱਤਾ, ਮਾਂ ਕੰਗਣ ਪਹਿਲਾਂ ਇੱਥੇ ਡਿੱਗਾ ਏ। ਤੇ ਮੈਨੂੰ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੀ ਪੰਕਤੀ ਯਾਦ ਆ ਜਾਂਦੀ, ਕੂੜ ਸੋਇਨਾ ਕੂੜ ਰੂਪਾ। ਕੇਵਲ ਸਾਹਿਬ ਨੇ ਬਾਣੀ ਦੇ ਅੰਦਰ ਕਿਹਾ ਹੀ ਨਹੀਂ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਇੱਕ ਇੱਕ ਸ਼ਬਦ ਦਸ ਗੁਰੂ ਸਾਹਿਬਾਨ ਜੀ ਨੇ ਆਪਣੇ ਜੀਵਨ ਦੇ ਅੰਦਰ ਹੰਢਾ ਕੇ ਪ੍ਰੈਕਟੀਕਲ ਰੂਪ ਦੇ ਵਿੱਚ ਸਾਡੇ ਸਾਹਮਣੇ ਰੱਖ ਦਿੱਤਾ ਵੀ ਇੱਕ ਇੱਕ ਪੰਕਤੀ ਤੇ ਪਹਿਰਾ ਦਿੱਤਾ ਜਾ ਸਕਦਾ ਹੈ।
ਜੀ ਬਿਲਕੁਲ।
ਦੁਨੀਆ ਦੇ ਲੋਕ ਸੋਨੇ ਦੇ ਮਹਿੰਗੇ ਮਹਿੰਗੇ ਕੰਗਣ ਪਹਿਨਦੇ ਸਨ। ਮੈਨੂੰ ਲੱਗਦਾ ਹੈ ਜਿਸ ਦਿਨ ਦਸ਼ਮੇਸ਼ ਪਿਤਾ ਜੀ ਨੇ ਆਪਣਾ ਕੰਗਣ ਗੰਗਾ ਦੇ ਵਿੱਚ ਸੁੱਟਿਆ, ਆਉਣ ਵਾਲੇ ਸਮੇਂ ਦੇ ਵਿੱਚ ਸਿੱਖਾਂ ਨੂੰ ਇੱਕ ਐਸਾ ਸਰਬਲੋਹ ਦਾ ਕੜਾ ਦੇਣ ਜਾ ਰਹੇ ਸਨ ਜਿਹਦਾ ਖਿਆਲ, ਜਿਸ ਦੀ ਤਿਆਰੀ ਪਾਤਸ਼ਾਹ ਨੇ ਬਚਪਨ ਤੋਂ ਹੀ ਆਰੰਭ ਕਰ ਦਿੱਤੀ ਸੀ ਕਿ ਮੈਂ ਜਿਸ ਖਾਲਸਾ ਪੰਥ ਦੀ ਸਾਜਣਾ ਕਰਨੀ ਹੈ, ਉਹਨਾਂ ਦੇ ਗੁੱਟਾਂ ਤੇ ਸੋਨੇ ਦੇ ਕੜੇ ਨਹੀਂ ਹੋਣਗੇ, ਉਹਨਾਂ ਦੇ ਗੁੱਟਾਂ ਤੇ ਸਰਬਲੋਹ ਦਾ ਉਹ ਕੜਾ ਹੋਵੇਗਾ ਜਿਹਦੇ ਸਾਹਮਣੇ ਸੋਨੇ ਦੇ ਕੜਿਆਂ ਦੀ ਸ਼ਾਨ ਫਿੱਕੀ ਪੈ ਜਾਵੇਗੀ।
ਕਿਆ ਬਾਤ ਹੈ, ਬਹੁਤ ਖੂਬ।
ਜਿਸ ਕੜੇ ਦਾ ਰੁਤਬਾ, ਸਰਬਲੋਹ ਦੇ ਕੜੇ ਦਾ ਰੁਤਬਾ ਇੰਨਾ ਉੱਚਾ ਹੋਵੇਗਾ, ਜਦੋਂ ਸਿੱਖ ਦੇ ਗੁੱਟ ਤੇ ਪਹਿਨਿਆ ਉਹਦੇ ਦਰਸ਼ਨ ਹੋਣਗੇ, ਉਹ ਕੜਾ ਸਾਨੂੰ ਗੁਰੂ ਦੇ ਨਾਲ ਜੁੜੇ ਹੋਏ ਮਨੁੱਖ ਦਾ ਪ੍ਰਤੀਕ ਹੋਵੇਗਾ ਵੀ ਇਹਦੀ ਸਾਂਝ ਗੁਰੂ ਦੇ ਨਾਲ ਹੈ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਸਿੰਘ ਸਾਹਿਬ। ਜਦੋਂ ਅਸੀਂ ਕੜੇ ਦੇ ਵਡਮੁੱਲੇ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਬਹੁਤ ਪੱਖ ਸਾਡੇ ਸਾਹਮਣੇ ਆਉਂਦੇ ਨੇ। ਕੁਝ ਸਰੀਰਕ ਪੱਖ ਵੀ ਨੇ, ਜਿਨ੍ਹਾਂ ਵਿਗਿਆਨੀਆਂ ਨੇ ਗੱਲ ਕੀਤੀ ਕਿ ਕੜਾ ਗੁੱਟ ਤੇ ਜਦੋਂ ਟੱਚ ਹੁੰਦਾ ਹੈ, ਇਹਦੇ ਸਰੀਰ ਦੀ ਇਹੋ ਜਿਹੀ ਐਨਰਜੀ ਜਾਗਦੀ ਹੈ। ਕੁਝ ਫਿਲਾਸਫਰਾਂ ਨੇ ਇਹ ਵੀ ਗੱਲ ਆਖੀ ਕਿ ਇਹ ਕਿਸੇ ਤੱਤ ਦਾ ਪ੍ਰਤੀਕ ਹੈ ਕੜਾ। ਜੇਕਰ ਗੁਰਮਤਿ ਸਿਧਾਂਤਾਂ ਪੱਖੋਂ ਵੇਖਿਆ ਜਾਵੇ, ਕਲਗੀਧਰ ਪਾਤਸ਼ਾਹ ਨੇ ਜਿਸ ਮਨੋਰਥ ਨਾਲ ਕੜਿਆਂ ਦੀ ਚੋਣ ਕੀਤੀ ਜਾਂ ਕੜੇ ਪਵਾਏ ਗੁਰਸਿੱਖਾਂ ਨੂੰ, ਉਹ ਪਿੱਛੇ ਗੁਰਮਤਿ ਤੱਤ ਗੁਰਬਾਣੀ ਕੁਝ ਹੋਰ ਸਿਧਾਂਤ ਪੇਸ਼ ਕਰ ਰਹੀ ਹੈ।
ਬਿਲਕੁਲ ਕਰ ਰਹੀ ਹੈ ਜੀ। ਸਾਹਿਬ ਦਾ ਇੱਕ ਇੱਕ ਕਾਰਜ ਜਿਹੜਾ ਹੈ ਜੀ, ਉਹ ਗੁਰਬਾਣੀ ਨੂੰ ਸੁਖੈਨ ਢੰਗ ਦੇ ਨਾਲ ਸਿੱਖਾਂ ਨੂੰ ਸਮਝਾਉਣ ਦਾ ਇੱਕ ਬੜਾ ਪਿਆਰਾ ਯਤਨ ਹੈ ਜੀ। ਜਦੋਂ ਕੜੇ ਦੀ ਫਿਲਾਸਫੀ, ਕੜੇ ਦਾ ਪਿਛੋਕੜ, ਕੜੇ ਦੇ ਇਤਿਹਾਸ ਤੇ ਆਪਾਂ ਨਿਗਾਹ ਮਾਰਾਂਗੇ ਤੇ ਆਪਾਂ ਨੂੰ ਆਪਣੀਆਂ ਬਿਰਤੀਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਜਾਣੀਆਂ ਪੈਣਗੀਆਂ।
ਜੀ ਬਿਲਕੁਲ,
ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਹਿਬਾਂ ਦਾ ਦੀਵਾਨ ਸਜਿਆ ਏ ਤੇ ਸ਼ਨੀਵਾਰ ਦਾ ਦਿਨ ਹੈ। ਉਸ ਸ਼ਨੀਵਾਰ ਦੇ ਦਿਨ ਇੱਕ ਪੰਡਿਤ, ਜਿਸ ਨੂੰ ਵੇਦਵਾ ਵੀ ਕਿਹਾ ਜਾਂਦਾ ਏ, ਸ਼ਨੀ ਦਾ ਦਾਨ ਲੈਣ ਵਾਸਤੇ ਵੱਖ-ਵੱਖ ਇਲਾਕਿਆਂ 'ਚ ਜਾਂਦਾ ਏ। ਉਸਨੇ ਆਪਣਾ ਰੁੱਖ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਕੀਤਾ ਏ। ਜਾ ਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਪਾਤਸ਼ਾਹ ਦੇ ਨਾਲ ਕੁਝ ਗੱਲਬਾਤ ਕੀਤੀ ਏ ਤੇ ਸਾਹਿਬਾਂ ਨੂੰ ਜਿਹੜੇ ਉਹਨੇ ਬੋਲ ਕਹੇ, ਕਿਉਂਕਿ ਅਨੰਦਪੁਰ ਸਾਹਿਬ ਜਿਹੜਾ ਖਾਲਸੇ ਦੀ ਸ਼ਾਨ ਆ, ਜਿਸ ਗੱਲ ਨੂੰ ਸਤਿਗੁਰਾਂ ਦੀ ਬਾਣੀ ਨੇ ਬੇਗਮਪੁਰਾ ਸ਼ਹਿਰ ਦਾ ਨਾਮ ਦਿੱਤਾ ਹੈ ਨਾ, ਉਹ ਬੇਗਮਪੁਰਾ ਪ੍ਰੈਕਟੀਕਲ ਰੂਪ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸਥਾਪਿਤ ਹੋ ਚੁੱਕਾ ਸੀ।
ਕਿਆ ਬਾਤ ਹੈ।
ਉਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜੇ ਦੁਸ਼ਮਣ ਸਨ ਸੱਜੇ ਖੱਬੇ ਵਸਣ ਵਾਲੇ, ਜਿਨ੍ਹਾਂ ਨੂੰ ਬਾਈ ਧਾਰ ਦੇ ਰਾਜੇ ਵੀ ਕਹਿੰਦੇ ਆ, ਉਹਨਾਂ ਦਾ ਨਜ਼ਰੀਆ ਬਹੁਤ ਬੁਰਾ ਸੀ। ਉਹਨਾਂ ਨੇ ਇਸ ਆਨੰਦਾਂ ਦੀ ਪੁਰੀ ਨੂੰ ਮਿਟਾਉਣ ਵਾਸਤੇ ਹਰ ਯਤਨ ਕੀਤਾ। ਉਹਨਾਂ ਲੋਕਾਂ ਦੇ ਨਾਲ ਗਠਬੰਧਨ ਕੀਤਾ ਜਿਨ੍ਹਾਂ ਦੇ ਨਾਲ ਸਿਧਾਂਤਕ ਤੌਰ ਤੇ ਵਖਰੇਵਾਂ ਸੀ। ਉਹਨਾਂ ਦੇ ਨਾਲ ਅਕਸਰ ਪਾਤਸ਼ਾਹ ਦੀਆਂ ਕਦੇ ਛੋਟੀਆਂ ਤੇ ਕਦੇ ਵੱਡੀਆਂ ਜੰਗਾਂ ਹੁੰਦੀਆਂ ਰਹਿੰਦੀਆਂ ਸਨ। ਪੰਡਤ ਨੇ ਮਨ ਅੰਦਰ ਖਿਆਲ ਆਇਆ ਵੀ ਮੈਂ ਸਾਹਿਬਾਂ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਆਪਣੇ ਚੁੰਗਲ ਦੇ ਵਿੱਚ ਫਸਾ ਲਵਾਂ।
ਜੀ।
ਤੇ ਕਲਗੀਧਰ ਪਾਤਸ਼ਾਹ ਨੂੰ ਉਹ ਪੰਡਿਤ ਕਹਿਣ ਲੱਗਾ, ਪਾਤਸ਼ਾਹ ਤੁਹਾਡੇ ਤੇ ਬੜੀ ਸਾੜ ਸਤੀ ਚੱਲ ਰਹੀ ਹੈ, ਆਨੰਦਾਂ ਦੀ ਪੁਰੀ ਦੇ ਵਿੱਚ ਨਿੱਤ ਜੰਗਾਂ ਹੁੰਦੀਆਂ ਏ, ਇਹ ਸਾੜ ਸਤੀ ਨੂੰ ਮਿਟਾਉਣ ਵਾਸਤੇ ਤੁਹਾਨੂੰ ਸ਼ਨੀ ਦੇਵਤੇ ਨੂੰ ਖੁਸ਼ ਕਰਨਾ ਪਵੇਗਾ। ਪਾਤਸ਼ਾਹ ਕਹਿਣ ਲੱਗੇ, ਕੀ ਕਰਨਾ ਪਵੇਗਾ? ਕਹਿਣ ਲੱਗਾ ਜੀ, ਸ਼ਨੀ ਦੇਵਤੇ ਨੂੰ ਖੁਸ਼ ਕਰਨ ਵਾਸਤੇ ਕੁਝ ਕਾਲਾ ਕੱਪੜਾ ਦੇਣਾ ਪਵੇਗਾ, ਕਾਲੇ ਮਾਂਹ ਦੇਣੇ ਪੈਣਗੇ।
ਇਹ ਇਤਿਹਾਸ ਦੇ ਵਰਕੇ ਬੋਲਦੇ ਨੇ।
ਇਤਿਹਾਸ ਦੇ ਵਰਕੇ ਬੋਲਦੇ ਨੇ। ਉਹਦੇ ਵਿੱਚ ਕਿਹਾ ਗਿਆ ਕਿ ਸ਼ਨੀ ਦੇਵਤੇ ਨੂੰ ਖੁਸ਼ ਕਰਨ ਵਾਸਤੇ ਤੇਲ ਦੇਣਾ ਪਵੇਗਾ। ਜੋ ਜੋ ਸ਼ਨੀ ਦੇਵਤੇ ਨੂੰ ਖੁਸ਼ ਕਰਨ ਵਾਲੇ ਪਦਾਰਥ ਸਨ, ਉਹਨਾਂ ਦੀ ਲਿਸਟ ਪੰਡਤ ਨੇ ਖੋਲ੍ਹ ਕੇ ਸਾਹਿਬਾਂ ਦੇ ਰੱਖ ਦਿੱਤੀ ਸਾਹਮਣੇ। ਮੇਰੇ ਪਾਤਸ਼ਾਹ ਨੇ ਲਾਂਗਰੀ ਨੂੰ ਬੁਲਾਵਾ ਭੇਜਿਆ। ਜੋ ਜੋ ਵਸਤਾਂ ਲੰਗਰ ਦੇ ਵਿੱਚ ਮੌਜੂਦ ਸਨ, ਉਹਨਾਂ ਦੇ ਵਿੱਚ ਲੋਹਾ ਵੀ ਉਹਨੇ ਪੰਡਤ ਨੇ ਮੰਗਿਆ ਸੀ ਕਿ ਸ਼ਨੀ ਦੇਵਤੇ ਨੂੰ ਖੁਸ਼ ਕਰਨ ਵਾਸਤੇ ਚਾਹੀਦਾ ਹੈ।
ਤੇ ਕਲਗੀਧਰ ਪਾਤਸ਼ਾਹ ਨੇ ਕਿਹਾ ਵੀ ਪੰਡਤ ਨੂੰ ਦਾਨ ਦੇ ਦਿਓ ਜੀ। ਤੇ ਜਿਹੜਾ ਲੰਗਰ ਦਾ ਇੰਚਾਰਜ ਸੀ, ਉਸਨੇ ਸਾਹਿਬਾਂ ਦੇ ਹੁਕਮ ਤੇ ਅਮਲ ਕਰਦਿਆਂ ਪੰਡਤ ਨੂੰ ਇੰਨਾ ਕੁ ਦਾਨ ਦਿੱਤਾ। ਕਿਹੜਾ ਦਾਨ ਦਿੱਤਾ ਜੀ? ਲੋਹਾ ਦੇ ਦਿੱਤਾ ਏ, ਕਾਲੇ ਬਸਤਰ ਦੇ ਦਿੱਤੇ ਨੇ, ਮਾਂਹ ਦੀ ਦਾਲ ਦੇ ਦਿੱਤੀ ਆ, ਤੇਲ ਦੇ ਦਿੱਤਾ ਏ। ਤੇ ਦਾਨ ਇੰਨੀ ਕੁ ਵੱਡੀ ਮਾਤਰਾ ਦੇ ਵਿੱਚ ਵਿੱਚ ਸੀ ਕਿ ਪੰਡਤ ਨੂੰ ਗਧੇ ਤੇ ਲੱਦ ਕੇ ਲਿਜਾਣਾ ਪਿਆ ਜੀ। ਗਧਾ ਅਜੇ ਥੋੜ੍ਹੀ ਦੂਰ ਗਿਆ ਹੈ ਅਨੰਦਪੁਰ ਸਾਹਿਬ ਤੋਂ, ਤੇ ਗੁਰੂ ਦੇ ਸਿੱਖ ਦੀਵਾਨ ਦੇ ਵਿੱਚੋਂ ਉੱਠੇ ਨੇ ਤੇ ਪਹੁੰਚ ਗਏ। ਜਾ ਕੇ ਕਹਿਣ ਲੱਗੇ, ਪੰਡਤ ਜੀ, ਆ ਜਿਹੜਾ ਦਾਨ ਲੈ ਕੇ ਚੱਲੇ ਨੇ, ਇਸ ਦੀ ਸਾਨੂੰ ਵਾਪਸੀ ਕਰ ਦਿਓ, ਇਹਦੀ ਥਾਂ ਅਨੰਦਪੁਰ ਸਾਹਿਬ ਦੀ ਧਰਤੀ ਧਰਤੀ ਤੇ ਆ, ਤੁਹਾਡੇ ਵਾਸਤੇ ਜ਼ਰੂਰੀ ਨਹੀਂਗਾ। ਉਹ ਕਹਿਣ ਲੱਗੇ ਵੀ ਸਾਨੂੰ ਪਾਤਸ਼ਾਹ ਨੇ ਦਿੱਤਾ ਹੈ। ਉਹ ਕਹਿਣ ਲੱਗੇ ਵੀ ਤੁਹਾਨੂੰ ਪਾਤਸ਼ਾਹ ਨੇ ਦਿੱਤਾ ਹੈ, ਪਰ ਪਾਤਸ਼ਾਹ ਨੇ ਸਾਨੂੰ ਐਸਾ ਦਾਨ ਦੇਣ ਤੋਂ ਵਰਜਿਆ ਹੈ, ਅਸੀਂ ਇਹ ਦਾਨ ਤੁਹਾਨੂੰ ਲੈ ਕੇ ਨਹੀਂ ਜਾਣ ਦੇਣਾ। ਤੇ ਸਿੱਖਾਂ ਨੇ ਉਹ ਜਿੰਨਾ ਵੀ ਦਾਨ ਦਿੱਤਾ ਸੀ ਗੁਰਦੇਵ ਪਾਤਸ਼ਾਹ ਨੇ ਸਾਰਾ ਖੋਹ ਲਿਆਂਦਾ, ਲਿਆ ਕੇ ਮਾਂਹ ਦੀ ਦਾਲ ਜਿਹੜੀ ਆ ਜੀ ਲੰਗਰ ਦੇ ਵਿੱਚ ਰੱਖ ਦਿੱਤੀ, ਤੇਲ ਜਿਹੜਾ ਉਹ ਵੀ ਲੈ ਆਂਦਾ। ਤੇ ਆਪਾਂ ਨੂੰ ਯਾਦ ਹੋਵੇਗਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਥਿਆਰ ਬਣਾਉਣ ਵਾਲਾ ਕਾਰਖਾਨਾ ਸਾਹਿਬਾਂ ਨੇ ਲਾਇਆ ਸੀ, ਜਿਹਦੇ ਵਿੱਚ ਬੜੇ ਕਮਾਲ ਦੇ ਹਥਿਆਰਾਂ ਦਾ ਨਿਰਮਾਣ ਬੜੇ ਯੋਗ ਕਾਰੀਗਰ ਕਰਦੇ ਸਨ।
ਜੀ।
ਮੇਰੇ ਪਾਤਸ਼ਾਹ ਦੇ ਸਿੱਖਾਂ ਨੇ ਜਿਹੜਾ ਲੋਹਾ ਦਿੱਤਾ ਸੀ ਪੰਡਤ ਨੂੰ, ਉਹ ਕਾਰਖਾਨੇ ਭੇਜ ਦਿੱਤਾ ਵੀ ਇਹਦਾ ਕੜੇ ਬਣਾਏ ਜਾਣ ਜੀ। ਜਿਹੜਾ ਤੇਲ ਸੀ ਉਹਦੇ ਵਿੱਚ ਮਾਂਹ ਦੀ ਦਾਲ ਪੀਸ ਕੇ ਵੜੇ ਪਕਾ ਲਏ, ਜਿਹੜਾ ਕਾਲਾ ਕੱਪੜਾ ਸੀ ਉਹਦੇ ਬਸਤਰ ਬਣਾ ਕੇ ਆਪ ਪਹਿਨ ਲਏ। ਤੇ ਸਾਹਿਬ ਜਿਹੜੇ ਸਾਹਿਬ ਦੇ ਸਨਮੁਖ ਸਿੱਖ ਪੇਸ਼ ਹੋਏ, ਕਿਹਾ ਪਾਤਸ਼ਾਹ ਜਿਹੜਾ ਦਾਨ ਤੁਸੀਂ ਸ਼ਨੀ ਦੇਵਤੇ ਨੂੰ ਖੁਸ਼ ਕਰਨ ਵਾਸਤੇ ਦਿੱਤਾ, ਕਿਉਂਕਿ ਪੰਡਿਤ ਵੀ ਆ ਚੁੱਕਾ ਸੀ ਦਰਬਾਰ ਦੇ ਵਿੱਚ, ਉਹਨੇ ਕਿਹਾ ਪਾਤਸ਼ਾਹ ਮੇਰਾ ਸਾਰਾ ਦਾਨ ਖੋਹ ਲਿਆ ਹੈ। ਸਿੱਖਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਖੋਹ ਲਿਆ? ਤੇ ਸਿੱਖਾਂ ਨੇ ਜਿਹੜਾ ਜਵਾਬ ਦਿੱਤਾ ਨਾ ਗੁਰਦੇਵ ਪਾਤਸ਼ਾਹ ਨੂੰ, ਬੜਾ ਕਮਾਲ ਦਾ। ਕਹਿਣ ਲੱਗੇ ਪਾਤਸ਼ਾਹ ਤੁਸੀਂ ਸਾਨੂੰ ਸਿਧਾਂਤ ਦ੍ਰਿੜ ਕਰਵਾਇਆ। ਕਿਹੜਾ ਸਿਧਾਂਤ ਜੀ? ਅਕਲੀ ਸਾਹਿਬ ਸੇਵੀਐ, ਅਕਲੀ ਕੀਚੇ ਦਾਨ, ਅਕਲੀ ਕੀਚੇ ਦਾਨ।
ਅਕਲੀ ਪਾਈ ਹੈ ਮਾਨ। ਬਿਲਕੁਲ
ਵੀ ਜਿਹੜਾ ਦਾਨ ਆ ਉਹ ਵੀ ਅਕਲ ਦੇ ਨਾਲ ਕਰਨਾ, ਇਹ ਨਹੀਂ ਵੀ ਜਿੱਥੇ ਦੁਰਵਰਤੋਂ ਹੋਣੀ ਆ ਦਾਨ ਉੱਥੇ ਦੇ ਦਿਓ।
ਬਿਲਕੁਲ।
ਪਾਤਸ਼ਾਹ ਜੀ ਜਿਹੜੇ ਸਿਧਾਂਤ ਤੁਸਾਂ ਸਾਨੂੰ ਦ੍ਰਿੜ ਕਰਵਾਏ ਨੇ, ਅਸੀਂ ਉਹਨਾਂ ਸਿਧਾਂਤਾਂ ਦੀ ਉਲੰਘਣਾ ਕਿਵੇਂ ਕਰ ਸਕਦੇ ਹਾਂ? ਅਸੀਂ ਉਹਨਾਂ ਸਿਧਾਂਤਾਂ ਨੂੰ ਆਪਣੇ ਹਿਰਦੇ ਤੇ ਵਸਾਇਆ ਹੈ। ਮੇਰੇ ਪਾਤਸ਼ਾਹ ਜੀ ਗਦਗਦ ਹੋ ਗਏ, ਖੁਸ਼ ਹੋ ਗਏ। ਉਹ ਕਹਿੰਦੇ ਜੀ ਮੈਨੂੰ ਇਸ ਖਾਲਸੇ ਤੇ, ਇਸ ਕੌਮ ਤੇ ਫਖਰ ਹੈ, ਮਾਣ ਹੈ, ਮੇਰਾ ਖਾਲਸਾ ਕਦੇ ਵੀ ਨਹੀਂ ਡੋਲੇਗਾ। ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਮਾਰਗ ਤੇ ਚੱਲਣ ਵਾਲੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਸਿਰ ਧਰ ਤਲੀ ਗਲੀ ਮੇਰੀ ਆ।
ਹੁਣ ਅਗਲੀ ਗੱਲ ਮੈਂ ਕਰਾਂ, ਜਿਹੜਾ ਲੋਹਾ ਦਿੱਤਾ ਸੀ ਨਾ ਪੰਡਤ ਨੂੰ ਦਾਨ ਵਾਸਤੇ, ਉਹਦੇ ਬਣੇ ਹੋਏ ਕੜੇ ਸਾਹਿਬ ਨੇ ਵੀ ਆਪਣੇ ਗੁੱਟ ਤੇ ਪਹਿਨ ਲਿਆ ਤੇ ਸਿੱਖਾਂ ਦੇ ਵੀ ਗੁੱਟਾਂ ਤੇ ਪਨਾ ਦਿੱਤੇ। ਜਿਹੜਾ ਕਾਲਾ ਕੱਪੜਾ ਸੀ ਉਹਦੇ ਬਸਤਰ ਪਾਏ ਸੀ। ਤੇ ਸਿੱਖਾਂ ਨੇ ਕਿਹਾ ਪਾਤਸ਼ਾਹ ਜਿਹੜੀ ਸਾੜ ਸਤੀ ਦਾ ਡਰ ਦਿਖਾ ਕੇ ਪੰਡਤ ਆਪਣੇ ਤੋਂ ਦਾਨ ਲੈਣ ਆਇਆ ਸੀ ਨਾ, ਉਸ ਸਾੜ ਸਤੀ ਨੂੰ ਅਸੀਂ ਤੇਲ ਦੇ ਵਿੱਚ ਤਲ ਕੇ ਖਾ ਰਹੇ ਹਾਂ, ਯਾਨੀ ਕਿ ਤੇਲ ਦੇ ਵਿੱਚ ਮਾਂਹ ਦੀ ਦਾਲ ਨੂੰ ਪੀਸ ਕੇ ਐਸੇ ਵੜੇ ਪਕੌੜੇ ਤਿਆਰ ਕੀਤੇ।
ਕਿਆ ਬਾਤ,
ਕਹਿਣ ਲੱਗੇ, ਪਾਤਸ਼ਾਹ, ਅਸੀਂ ਉਸ ਸਾੜ ਸਤੀ ਨੂੰ, ਵਹਿਮਾਂ ਭਰਮਾਂ ਕਰਮ ਕਾਂਡਾਂ ਨੂੰ ਤੇਲ ਦੇ ਵਿੱਚ ਤਲ ਕੇ ਅਸੀਂ ਛਕ ਲੈਣ ਲੱਗੇ ਹਾਂ। ਕਦੇ ਵੀ ਆਪ ਜੀ ਦਾ ਸਾਜਿਆ ਇਹ ਨਿਆਰਾ ਪੰਥ ਨਾ ਤੇ ਵਹਿਮਾਂ ਭਰਮਾਂ ਦੇ ਵਿੱਚ ਗਰਕ ਹੋਵੇਗਾ, ਕਿਸੇ ਵੀ ਸਾੜ ਸਤੀ ਤੇ ਕਦੇ ਵੀ ਯਕੀਨ ਨਹੀਂ ਕਰੇਗਾ। ਤੇ ਮੇਰੇ ਪਾਤਸ਼ਾਹ ਨੇ ਸਿੱਖਾਂ ਦੇ ਐਸੇ ਕੀਤੇ ਹੋਏ ਕਾਰਨਾਮੇ ਤੇ ਅਤ ਅੰਤ ਖੁਸ਼ੀ ਮਹਿਸੂਸ ਕਰਦੇ ਆ ਸਿੱਖਾਂ ਨੂੰ ਬਹੁਤ ਵੱਡੇ ਜਿਹੜੇ ਵਰਦਾਨ ਦਿੱਤੇ, ਬਹੁਤ ਸਾਰੀਆਂ ਅਸੀਸਾਂ ਬਖਸ਼ਿਸ਼ ਕੀਤੀਆਂ ਸਾਹਿਬਾਂ ਨੇ। ਸਿੱਖਾਂ ਨੇ ਮਾਣ ਮਹਿਸੂਸ ਕੀਤਾ ਜੀ ਆਪਣੇ ਖਾਲਸਾ ਪੰਥ ਤੇ।
ਬਿਲਕੁਲ ਸਹੀ ਗੱਲ ਹੈ, ਕਿਆ ਬਾਤ ਹੈ, ਬਿਲਕੁਲ ਸਹੀ ਗੱਲ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਨੂੰ ਫਖਰ ਹੋਣਾ ਚਾਹੀਦਾ ਗੁਰੂ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਇੰਨੇ ਵੱਡੇ ਕਕਾਰ ਪਾਏ ਨੇ। ਤੇ ਫਖਰ ਵੀ ਤਾਂ ਹੋਵੇ ਜੇਕਰ ਸੱਚਮੁੱਚ ਅਸੀਂ ਆਪਣਾ ਆਪ ਸਮਰਪਿਤ ਕੀਤਾ ਹੋਵੇ ਗੁਰੂ ਨੂੰ। ਗੁਰੂ ਕਿਰਪਾ ਕਰੇ ਸਾਨੂੰ ਸਮਰਪਣ ਕਰਨ ਦੀ ਭਾਵਨਾ ਆਂਦੀ ਹੋਵੇ। ਗੁਰੂ ਪਾਤਸ਼ਾਹ ਨੇ ਪਰਚਾ ਪਾਇਆ ਸਿੱਖਾਂ ਤੇ, ਸਿੱਖ ਪਰਚੇ ਵਿੱਚੋਂ ਪਾਸ ਹੋਏ। ਇੰਨੀ ਕੁ ਸਮਰਪਣ ਦੀ ਭਾਵਨਾ ਕਿ ਗੁਰੂ ਪਾਤਸ਼ਾਹ ਵੱਲੋਂ ਦਿੱਤਾ ਦਾਨ ਵੀ ਉਸ ਪੰਡਤ ਤੋਂ ਵਾਪਸ ਲੈ ਕੇ ਗੁਰਮਤਿ ਸਿਧਾਂਤਾਂ ਦੇ ਅਨੁਸਾਰ ਜ਼ਿੰਦਗੀ ਜੀ ਕੇ ਸੱਚਮੁੱਚ ਗੁਰੂ ਸਾਹਮਣੇ ਜਦੋਂ ਗਏ ਤੇ ਉਸ ਪਰਚੇ ਵਿੱਚੋਂ ਪਾਸ ਹੋਏ ਨੇ। ਸੋ ਲੋੜ ਹੈ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਪਣੇ ਇਤਿਹਾਸ ਤੋਂ, ਆਪਣੀ ਗੁਰਬਾਣੀ ਸਿਧਾਂਤਾਂ ਤੋਂ ਜਾਣੂ ਹੋਈਏ ਅਤੇ ਜਿਹੜਾ ਟੱਪਲਾ ਅਸੀਂ ਆਪਣੀ ਜ਼ਿੰਦਗੀ 'ਚ ਖਾਂਦੇ ਪਏ ਹਾਂ, ਖਾਸ ਕਰਕੇ ਆਪਣੀ ਪਹਿਚਾਣ ਦੇ ਸਦਕਾ। ਮਾਫ ਕਰਨਾ, ਅੱਜ ਦੇ ਨੌਜਵਾਨ ਨੂੰ ਇਹ ਨਹੀਂ ਪਤਾ ਲੱਗ ਰਿਹਾ ਸਾਡੀ ਪਹਿਚਾਣ ਕੀ ਹੈ। ਅੱਜ ਦੇ ਯੁੱਗ ਵਿੱਚ, ਫੈਸ਼ਨ ਦੇ ਦੌਰ ਵਿੱਚ ਅਸੀਂ ਇੰਨੇ ਕੁ ਗ੍ਰਸਤ ਹੋ ਚੁੱਕੇ ਹਾਂ, ਖਾਣਾ ਕੀ ਹੈ, ਪਹਿਨਣਾ ਕੀ ਹੈ, ਬੋਲਣਾ ਕੀ ਹੈ, ਚੱਲਣਾ ਕਿਵੇਂ ਹੈ, ਸਭ ਕੁਝ ਭੁਲਾ ਬੈਠੇ ਹਾਂ। ਤੇ ਜਦੋਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸਿਧਾਂਤਾਂ ਦੀ ਅਸੀਂ ਇਹ ਡੂੰਘੀ ਖੋਜ ਕਰਾਂਗੇ, ਸਿੱਖ ਇਤਿਹਾਸ ਦੇ ਇੱਕ ਇੱਕ ਪੰਨੇ ਨੂੰ, ਸੁਨਹਿਰੀ ਪੰਨੇ ਨੂੰ ਅਸੀਂ ਆਪ ਆਪਣੇ ਅੱਖਾਂ ਦੇ ਨਾਲ, ਹੱਥਾਂ ਦੇ ਨਾਲ ਦੇਖਾਂਗੇ, ਵਾਚਾਂਗੇ, ਪੜ੍ਹਾਂਗੇ, ਫਿਰ ਪਤਾ ਲੱਗੇਗਾ ਅਸੀਂ ਖੜ੍ਹੇ ਕਿੱਥੇ ਹਾਂ। ਬੜੇ ਸੋਹਣੇ ਢੰਗ ਦੇ ਨਾਲ ਸਾਡੇ ਅਤੀ ਸਤਿਕਾਰਯੋਗ ਭਾਈ ਜਗਜੀਤ ਸਿੰਘ ਦੋਦੇ ਉਹਨਾਂ ਨੇ ਬੜਾ ਸੋਹਣਾ ਢੰਗ ਜੋ ਗੁਰੂ ਪਾਤਸ਼ਾਹ ਦੇ ਸਮੇਂ ਵਰਤਿਆ ਸਿੱਖਾਂ ਨੇ, ਕਿਵੇਂ ਕੜਾ ਸਾਡੀ ਹੋਂਦ ਵਿੱਚ ਆਇਆ, ਕਿਵੇਂ ਕੜਾ ਸਾਡੇ ਗੁੱਟ ਤੇ ਆਇਆ, ਬਾਖੂਬੀ ਢੰਗ ਨਾਲ ਇਤਿਹਾਸ ਦਾ ਇੱਕ ਇੱਕ ਵਰਕਾ ਖੋਲ੍ਹ ਕੇ ਦੱਸਿਆ। ਭਾਈ ਸਾਹਿਬ, ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਇਹ ਵੀ ਕਿਹਾ ਜਾਂਦਾ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ, ਪੰਜ ਗੁਰੂ ਕੇ ਪਿਆਰਿਆਂ ਨੇ ਖੰਡੇ ਬਾਟੇ ਦੀ ਪੋਹਲ ਗ੍ਰਹਿਣ ਕੀਤੀ, ਉਸ ਤੋਂ ਬਾਅਦ ਵੀਹ ਹਜ਼ਾਰ ਸਿੱਖਾਂ ਨੇ ਅੰਮ੍ਰਿਤ ਛਕਿਆ। ਕੀ ਉਸ ਸਮੇਂ ਕਕਾਰ ਅਵੇਲੇਬਲ ਸਨ?
ਮੇਰੇ ਪਾਤਸ਼ਾਹ ਜੀ ਨੇ ਖਾਲਸਾ ਸਾਜਨ ਦਾ ਜਿਹੜਾ ਕਾਰਜ ਆ ਉਹ ਕੋਈ ਇੱਕ ਦਿਨ ਜਾਂ ਦੋ ਦਿਨ ਦਾ ਨਹੀਂਗਾ ਜੀ। ਵੈਸੇ ਤਾਂ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸੰਸਾਰ ਦੇ ਲੋਕਾਂ ਨੂੰ ਆਵਾਜ਼ ਮਾਰੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਪੰਚਮ ਗੁਰਦੇਵ ਪਾਤਸ਼ਾਹ ਜੀ ਕਹਿਣ ਲੱਗੇ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ।
ਸਿਰ ਤਤ ਜੀਵਨ ਕੀ ਛੱਡਿਆ।
ਇਹ ਤਿਆਰੀ ਦੀਆਂ ਨਿਸ਼ਾਨੀਆਂ ਸਨ। ਤਿਆਰੀ ਤਾਂ ਇੱਥੋਂ ਹੋ ਰਹੀ ਸੀ, ਪਰ ਜਦੋਂ ਗੁਰਦੇਵ ਪਾਤਸ਼ਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਪਹਿਲੇ ਸੁਪੁੱਤਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ, ਤੇ ਮੇਰੇ ਪਾਤਸ਼ਾਹ ਨੇ ਉਹਨਾਂ ਦਾ ਨਾਮ ਅਜੀਤ ਰਾਏ ਜਾਂ ਅਜੀਤ ਚੰਦ ਨਹੀਂ ਰੱਖਿਆ।
ਅਜੀਤ ਰੱਖਿਆ।
ਉਹਨਾਂ ਨੇ ਜਿਹੜੀ ਖਾਲਸਾ ਪੰਥ ਦੀ ਸਾਜਣਾ ਦੀ ਤਿਆਰੀ ਸੀ, ਇੱਥੋਂ ਮਹਿਸੂਸ ਹੁੰਦਾ ਹੈ ਕਿ ਬਾਬਾ ਅਜੀਤ ਸਿੰਘ ਹੀ ਨਹੀਂ, ਆਪਣੇ ਚਾਰੇ ਹੀ ਸੁਪੁੱਤਰ ਜਿਨ੍ਹਾਂ ਦਾ ਜਨਮ ਖਾਲਸਾ ਪੰਥ ਦੀ ਸਾਜਨਾ ਤੋਂ ਪਹਿਲਾਂ ਹੋਇਆ ਹੈ, ਉਹਨਾਂ ਚੌਂ ਹੀ ਪੁੱਤਰਾਂ ਦੇ ਨਾਮ ਦੇ ਨਾਲ ਸਿੰਘ ਲਾ ਕੇ ਦੱਸ ਦਿੱਤਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਿੰਘ ਤੇ ਕੌਰ ਦੇ ਨਾਲ ਉਸ ਕੌਮ ਨੂੰ ਸਾਜ ਰਹੇ ਹਾਂ ਜਿਸ ਦਾ ਨੀਂਹ ਪੱਥਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਰੱਖਿਆ ਸੀ। ਤੇ ਰਹੀ ਗੱਲ ਆਪ ਜੀ ਨੇ ਕਕਾਰਾਂ ਦੀ ਤਿਆਰੀ ਕੀਤੀ ਹੈ, ਮੈਂ ਮਹਿਸੂਸ ਕਰਦਾ ਹਾਂ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਵੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਚੰਗੇ ਚੰਗੇ ਹਥਿਆਰ ਬਣਾਉਣ ਵਾਲਾ ਕਾਰਖਾਨਾ ਸੀ ਤੇ ਜ਼ਰੂਰ ਉੱਥੇ ਜਿੱਥੇ ਹਥਿਆਰਾਂ ਨੂੰ ਤਿਆਰ ਕੀਤਾ ਜਾਂਦਾ ਹੈ ਉੱਥੇ ਕਕਾਰਾਂ ਦੀ ਤਿਆਰੀ ਦਾ ਪ੍ਰਬੰਧ ਸੁਚੱਜੇ ਢੰਗ ਦੇ ਨਾਲ ਪਹਿਲਾਂ ਹੋ ਚੁੱਕਾ ਹੋਵੇਗਾ, ਕਿਉਂਕਿ ਖਾਲਸਾ ਪੰਥ ਦੀ ਸਾਜਨਾ ਕੋਈ ਇੱਕਦਮ ਕੋਈ ਵਕਤੀ ਲੋੜ ਨਹੀਂ, ਮੇਰੇ ਪਾਤਸ਼ਾਹ ਦਾ ਮਿਥਿਆ ਹੋਇਆ ਮਿਸ਼ਨ ਹੈ। ਜਦੋਂ ਤੱਕ ਖਾਲਸਾ ਇਸ ਸੰਸਾਰ ਦੇ ਉੱਪਰ, ਜਦੋਂ ਤੱਕ ਸੂਰਜ ਚੰਦਰਮਾ ਤਾਰੇ ਨੇ, ਇਹ ਖਾਲਸਾ ਪੰਥ ਦੀ ਨਿਆਰੀ ਵੱਖਰੀ ਹੋਂਦ ਇਸੇ ਤਰ੍ਹਾਂ ਸੰਸਾਰ ਦੇ ਅੰਦਰ ਸਾਨੂੰ ਦਿਸਦੀ ਰਹੇਗੀ। ਸਾਹਿਬ ਨੇ ਇਹ ਸਾਰਾ ਪ੍ਰਬੰਧ ਪਹਿਲਾਂ ਕੀਤਾ ਹੋਇਆ ਸੀ ਜੀ।
ਅੱਜ ਅਸੀਂ ਵੇਖਦੇ ਹਾਂ ਆਧੁਨਿਕ ਯੁੱਗ ਦੇ ਵਿੱਚ ਆਪਣੀਆਂ ਬਾਹਾਂ ਤੇ ਸੋਨੇ ਦਾ ਕੜਾ, ਚਾਂਦੀ ਦਾ ਕੜਾ, ਪਤਾ ਨਹੀਂ ਕਿਹੜੇ ਕਿਹੜੀਆਂ ਧਾਤਾਂ ਦੇ ਕੜੇ ਪਾ ਦਿੱਤੇ ਜਾਂਦੇ ਨੇ, ਪਰੰਤੂ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਸਰਬ ਲੋਹ ਦਾ ਕੜਾ ਪਾਉਣ ਵਾਸਤੇ ਅੱਜ ਸ਼ਰਮ ਮਹਿਸੂਸ ਕੀਤੀ ਜਾ ਰਹੀ ਹੈ।
ਜੀ।
ਅੱਜ ਦੇ ਫੈਸ਼ਨ ਯੁੱਗ ਦੇ ਵਿੱਚ ਕੀ ਸੱਚਮੁੱਚ ਬਾਕੀਆਂ ਧਾਤਾਂ ਤੋਂ ਬਣੇ ਕੜੇ ਕੋਈ ਜ਼ਿਆਦਾ ਐਨਰਜੀ ਦਿੰਦੇ ਨੇ ਜਾਂ ਫਿਰ ਸਰਬ ਲੋਹ ਦਾ ਕੜਾ ਕੇਵਲ ਇੱਕ ਪੁਰਾਤਨਤਾ ਦਾ ਪ੍ਰਤੀਕ ਹੈ ਤਾਂ ਨਹੀਂ ਪਾਇਆ ਜਾ ਰਿਹਾ?
ਪਹਿਲੀ ਗੱਲ ਤਾਂ ਇਹ ਹੈ ਡਾਕਟਰ ਸਾਹਿਬ ਜੀ, ਜੋ ਕਕਾਰ ਗੁਰੂ ਨੇ ਸਾਡੀ ਝੋਲੀ ਪਾਏ ਹੈ ਨਾ, ਸਾਨੂੰ ਪਤਾ ਲੱਗ ਜਾਵੇ ਕਿ ਇਹਨਾਂ ਦਾ ਸਾਡੇ ਵਾਸਤੇ ਮਹਾਤਮ ਕੀ ਹੈ, ਤੇ ਜਿਨ੍ਹਾਂ ਨੇ ਇਸ ਦੇ ਮਹਾਤਮ ਨੂੰ, ਇਸ ਦੇ ਲਾਭਾਂ ਨੂੰ ਨਕਾਰ ਦਿੱਤਾ ਹੈ ਜਾਂ ਮਹਿਸੂਸ ਨਹੀਂ ਕਰ ਸਕੇ, ਉਹ ਰੁਲ ਗਏ ਨੇ।
ਬਿਲਕੁਲ।
ਮੈਂ ਕੋਈ ਬਾਹਰੀ ਗੱਲ ਨਹੀਂ ਕਰਾਂਗਾ, ਇਤਿਹਾਸ ਦੇ ਪੰਨਿਆਂ ਤੇ ਇੱਕ ਐਸੇ ਅਨੰਨ ਸਿੱਖ ਦਾ ਜ਼ਿਕਰ ਆਉਂਦਾ ਏ ਜਿਸ ਦਾ ਇਲਾਕਾ ਉਜੈਨ ਦੀ ਧਰਤੀ ਏ। ਉੱਥੇ ਵਸਣ ਵਾਲਾ ਭਾਈ ਬਿਸੰਬਰ ਦਾਸ ਗੁਰੂ ਦੇ ਨਾਲ ਬੜਾ ਸਨੇਹ ਹੈ ਜੀ। ਆਪਣੇ ਸੁਪੁੱਤਰ ਨੂੰ ਪੰਜ ਸੌ ਰੁਪਈਏ ਦੇ ਕੇ ਤੇ ਸੌ ਰੁਪਈਆ ਉਹਦੇ ਪੁੱਤਰ ਨੇ ਪਾਇਆ ਤੇ ਗੁਰੂ ਘਰ ਵੱਲ ਭੇਜਿਆ ਵੀ ਆ ਦਸਵੰਦ, ਆ ਮਾਇਆ ਦਾ ਗੱਫਾ ਜਿਹੜਾ ਏ, ਕਲਗੀਆਂ ਵਾਲੇ ਪਾਤਸ਼ਾਹ ਦੇ ਹਜ਼ੂਰ ਰੱਖ ਕੇ ਦਸ਼ਮੇਸ਼ ਪਿਤਾ ਦੇ ਹਜ਼ੂਰ ਪਹੁੰਚਾ ਕੇ ਦਸ਼ਮੇਸ਼ ਪਿਤਾ ਦੀਆਂ ਖੁਸ਼ੀਆਂ, ਸਿੱਖੀ ਪ੍ਰੇਮ ਲੈ ਕੇ ਆਵੀਂ, ਜਿਹੜਾ ਉਸ ਮਾਲਕ ਦੇ ਨਾਲ ਸਾਨੂੰ ਹੋਰ ਨੇੜੇ ਕਰ ਸਕੇ। ਜਦੋਂ ਉਜੈਨ ਤੋਂ ਤੁਰਿਆ ਏ ਭਾਈ ਬਿਸੰਬਰ ਦਾਸ ਦਾ ਸੁਪੁੱਤਰ ਤੇ ਸਾਹਿਬਾਂ ਦੇ ਕੋਲ ਆਇਆ, ਆ ਕੇ ਛੇ ਸੌ ਰੁਪਈਆ ਰੱਖਿਆ। ਮਨ ਵਿੱਚ ਭਾਵਨਾ ਪੈਦਾ ਹੋਈ, ਸ਼ਾਇਦ ਸਾਹਿਬ ਬਹੁਤ ਵੱਡੀ ਸਾਨੂੰ ਦੌਲਤ ਦੇਣਗੇ, ਬਦਲੇ ਦੇ ਵਿੱਚ ਕੋਈ ਚੰਗੀਆਂ ਚੀਜ਼ਾਂ ਮਿਲਣਗੀਆਂ। ਕਲਗੀਆਂ ਵਾਲੇ ਪਾਤਸ਼ਾਹ ਉਹਨਾਂ ਦੇ ਅੰਦਰ ਦੀ ਜਾਣਨ ਵਾਲੇ ਵੀ ਇਹਦੇ ਅੰਦਰ ਕੀ ਵਾਪਰ ਰਿਹਾ ਹੈ।
ਜੀ।
ਮੇਰੇ ਪਾਤਸ਼ਾਹ ਨੇ ਬਿਸੰਬਰ ਦਾਸ ਦੇ ਪੁੱਤਰ ਨੂੰ ਬਦਲੇ ਦੇ ਵਿੱਚ ਕੀ ਦਿੱਤਾ ਹੈ? ਕਿਹਾ ਜੀ ਤੁਸੀਂ ਇੱਕ ਕੜਾ ਦਿੱਤਾ ਜੀ ਸਰਬਲੋਹ ਦਾ। ਵੇਖਿਓ, ਇੱਕ ਸਰਬਲੋਹ ਦਾ ਕੜਾ ਦਿੱਤਾ ਹੈ ਤੇ ਨਾਲ ਖੁਸ਼ੀਆਂ ਤੇ ਪ੍ਰੇਮ ਦੀ ਭੇਟਾ ਦਿੱਤੀ ਆ ਵੀ ਇਹ ਜਿਹੜੀ ਬਖਸ਼ਿਸ਼ਾਂ ਕੀਤੀਆਂ ਜੀ ਪ੍ਰੇਮ ਦੀਆਂ, ਵੀ ਤੁਹਾਡੇ ਤੇ ਪ੍ਰੇਮ ਦੀ ਵਰਖਾ ਹੋਵੇਗੀ, ਤੁਸੀਂ ਖੁਸ਼ੀਆਂ ਦੇ ਪਾਤਰ ਬਣੋਗੇ। ਤੇ ਮਨ ਵਿੱਚ ਉਹਦੇ ਸ਼ਿਕਵਾ ਆਇਆ, ਕਹਿਣ ਲੱਗਾ ਇਹ ਪਾਤਸ਼ਾਹ ਸ਼ਿਕਾਰ ਖੇਡਦੇ ਨੇ, ਸ਼ਾਹੀ ਠਾਠ ਬਾਠ ਦੇ ਨਾਲ ਰਹਿੰਦੇ ਨੇ, ਉੱਚਾ ਸਿੰਘਾਸਣ ਲੱਗਦਾ ਏ, ਬੜਾ ਕੁਝ ਸਾਹਿਬਾਂ ਦੇ ਕੋਲ ਆ, ਮੈਂ ਛੇ ਸੌ ਰੁਪਈਆ ਭੇਟਾ ਰੱਖੀ ਆ, ਬਦਲੇ ਦੇ ਵਿੱਚ ਮੈਨੂੰ ਇੱਕ ਆ ਸਰਬਲੋਹ ਦਾ ਕੜਾ ਦੇ ਦਿੱਤਾ ਹੈ ਤੇ ਆ ਜਾਂ ਕਹਿ ਦਿੱਤਾ ਜੀ ਤੁਹਾਨੂੰ ਖੁਸ਼ੀਆਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ। ਇਹਨਾਂ ਚੀਜ਼ਾਂ ਦੀ ਕੀਮਤ ਉਹ ਸਮਝ ਨਾ ਸਕਿਆ ਤੇ ਰਸਤੇ ਵਿੱਚ ਉਸਨੇ ਸ਼ਿਕਵਾ ਕੀਤਾ ਕਿਸੇ ਸਿੱਖ ਦੇ ਨਾਲ, ਮੈਂ ਛੇ ਸੌ ਰੁਪਈਆ ਰੱਖਿਆ ਸੀ, ਗੁਰੂ ਨੇ ਮੈਨੂੰ ਦਿੱਤਾ ਹੀ ਕੁਝ ਨਹੀਂ, ਬਦਲੇ ਦੇ ਵਿੱਚ ਆ ਕੜਾ ਦੇ ਦਿੱਤਾ ਹੈ ਤੇ ਕੁਝ ਗੱਲਾਂ ਬਾਤਾਂ ਮੇਰੇ ਨਾਲ ਕਰ ਲਈਆਂ ਏ।
ਕੜਾ ਦੇਤਾ ਮੈਨੂੰ,
ਪਰ ਕਹਿੰਦਾ ਜੀ ਮੈਂ ਕੀ ਘਰ ਲੈ ਕੇ ਜਾਵਾਂਗਾ। ਸਿੱਖ ਨੇ ਕਿਹਾ ਇਹ ਦਾਤਾਂ ਤੂੰ ਘਰ ਲੈ ਕੇ ਜਾ, ਸਤਿਗੁਰਾਂ ਦੀਆਂ ਖੁਸ਼ੀਆਂ ਦਾ ਪਾਤਰ ਬਣੇਗਾ। ਕਹਿਣ ਲੱਗਾ ਮੈਂ ਘਰ ਲਿਜਾਣਾ ਕੀ ਆ, ਮੈਂ ਵੇਚਣੀ ਹੈ। ਵੇਖੋ, ਉਹ ਸਮਝ ਨਹੀਂ ਸਕਿਆ ਸਰਬਲੋਹ ਦੇ ਕੜੇ ਦੀ ਮਹਾਨਤਾ ਤੇ ਉਹਨੇ ਵੇਚਣ ਦਾ ਮਨ ਬਣਾ ਲਿਆ।
ਕਿਆ ਬਾਤ
ਧਿਆਨ ਸਿੰਘ ਨਾਂ ਦਾ ਸਿੱਖ ਹੈ ਜੀ, ਜਿਸ ਨੇ ਕਿਹਾ ਵੀ ਪੰਜ ਸੌ ਰੁਪਈਆ ਤੇਰੇ ਬਾਪ ਨੇ ਦਿੱਤਾ ਹੈ, ਸੌ ਤੂੰ ਦਿੱਤਾ ਹੈ ਤੇ ਨਾਲ ਮੈਂ ਪੰਜ ਰੁਪਈਏ ਵਿਆਜ ਦੇਵਾਂਗਾ, ਜਿਹੜਾ ਤੂੰ ਗੁਰੂ ਨੂੰ ਦੇ ਕੇ ਆਇਆ ਛੇ ਸੌ ਰੁਪਈਆ, ਮੈਂ ਤੈਨੂੰ ਇਕੱਲਾ ਛੇ ਸੌ ਨਹੀਂ ਦੇਵਾਂਗਾ। ਮੈਂ ਮਹਿਸੂਸ ਕਰਦਾ ਹਾਂ ਵੀ ਕਿਸ ਤਰ੍ਹਾਂ ਸਿੱਖ ਨੇ ਛੇ ਸੌ ਰੁਪਈਆ ਉਹਨਾਂ ਸਮਿਆਂ ਦੇ ਵਿੱਚ ਇਕੱਠਾ ਕੀਤਾ ਹੋਵੇਗਾ ਭੱਜ ਦੌੜ ਕੇ।
ਜੀ,
ਛੇ ਸੌ ਪੰਜ ਰੁਪਈਏ ਇਕੱਠੇ ਕਰਕੇ ਉਹਨੇ ਕਿਹਾ ਜਿਹੜੀਆਂ ਸਾਹਿਬ ਨੇ ਖੁਸ਼ੀਆਂ ਦਿੱਤੀਆਂ ਏ ਉਹ ਵੀ ਦੇ ਦੇ ਤੇ ਜਿਹੜਾ ਸਰਬਲੋਹ ਦਾ ਕੜਾ ਦਿੱਤਾ ਉਹ ਵੀ ਦੇ ਦੇ। ਛੇ ਸੌ ਪੰਜ ਰੁਪਈਏ ਦੇ ਕੇ ਧਿਆਨ ਸਿੰਘ ਨਾਂ ਦੇ ਸਿੱਖ ਨੇ ਇਹ ਸਾਰਾ ਕੁਝ ਬਿਸੰਬਰ ਦਾਸ ਦੇ ਪੁੱਤਰ ਕੋਲੋਂ ਖਰੀਦ ਲਿਆ। ਤੇ ਜਦੋਂ ਬਿਸੰਬਰ ਦਾਸ ਦਾ ਪੁੱਤਰ ਵਾਪਸ ਆਪਣੇ ਪਿਤਾ ਕੋਲ ਗਿਆ, ਉਹਨੇ ਕਿਹਾ ਹਾਂ ਕੀ ਖੱਟੀ ਖੱਟ ਕੇ ਲਿਆਇਆ ਏਂ? ਉਹਨੇ ਦੱਸਿਆ ਜੀ ਗੁਰੂ ਨੂੰ ਛੇ ਸੌ ਰੁਪਈਆ ਮੱਥਾ ਟੇਕਿਆ ਸੀ ਤੇ ਉਹਨੇ ਮੈਨੂੰ ਆ ਇੱਕ ਸਰਬਲੋਹ ਦਾ ਕੜਾ ਦੇ ਦਿੱਤਾ, ਕੁਝ ਇੱਦਾਂ ਕਹਿੰਦੇ ਵੀ ਬਖਸ਼ਿਸ਼ ਹੋਏਗੀ ਤੁਹਾਡੇ ਉੱਤੇ। ਗੁਰੂ ਦੇ ਬਚਨ ਜਿਹੜੇ ਸੀ ਮੈਨੂੰ ਥੋੜ੍ਹੇ ਲੱਗਦੇ ਸੀ, ਮੈਂ ਰਸਤੇ ਵਿੱਚ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਵੇਚ ਆਇਆ ਏ। ਉਹਦਾ ਮੱਥਾ ਠਣਕਿਆ, ਉਹਨੇ ਕਿਹਾ ਪੁੱਤਰ ਤੈਨੂੰ ਕੰਚਨ ਦਾ ਵਪਾਰ ਕਰਨ ਵਾਸਤੇ ਭੇਜਿਆ ਸੀ, ਤੂੰ ਕੱਚ ਦਾ ਵਪਾਰ ਕਰਕੇ ਆ ਗਿਆ। ਤੈਨੂੰ ਹੀਰੇ ਮੋਤੀਆਂ ਦਾ ਵਪਾਰ ਕਰਨ ਵਾਸਤੇ ਭੇਜਿਆ ਸੀ ਤੇ ਤੂੰ ਆਪਣੇ ਛੇ ਸੌ ਨੂੰ ਛੇ ਹਜ਼ਾਰ ਰੁਪਈਆ ਜਾਂ ਤਿੰਨ ਹਜ਼ਾਰ ਰੁਪਈਆ, ਤੂੰ ਕਹਿੰਦਾ ਮੈਂ ਬਹੁਤ ਵੱਡੀ ਖੱਟੀ ਖੱਟ ਕੇ ਲਿਆਇਆ ਰਸਤੇ ਦੇ ਵਿੱਚ ਵਪਾਰ ਕਰਕੇ। ਪਰ ਯਾਦ ਰੱਖ ਜਿਹੜੀ ਗੁਰੂ ਦੀ ਰਹਿਮਤ ਸੀ, ਕਿਹੜੀ ਰਹਿਮਤ? ਸਰਬਲੋਹ ਦਾ ਕੜਾ ਤੇ ਗੁਰੂ ਵੱਲੋਂ ਦਿੱਤੇ ਹੋਏ ਬਚਨ, ਤੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਆਨੰਦ ਆਵੇਗਾ, ਉਹਨਾਂ ਨੂੰ ਤੂੰ ਵੇਚ ਆਇਆ ਏ।
ਕੜਾ, ਬਿਲਕੁਲ
ਗੁਰੂ ਦੇ ਦਰ ਤੋਂ ਪ੍ਰਾਪਤ ਹੋਈ ਦਾਤ ਦੀ ਤੂੰ ਕੀਮਤ ਨਹੀਂ ਪਾ ਸਕਿਆ, ਸਮਝ ਨਹੀਂ ਸਕਿਆ ਕੀਮਤ ਨੂੰ। ਤੇ ਮੈਂ ਮਹਿਸੂਸ ਕਰਦਾ ਵੀ ਅੱਜ ਵੀ ਸੰਸਾਰ ਦੇ ਅੰਦਰ ਇਹਨਾਂ ਪੰਜਾਂ ਕਕਾਰਾਂ ਦੀ ਜਿਹੜੀ ਮਹਾਨਤਾ, ਪੰਜਾਂ ਕਕਾਰਾਂ ਦਾ ਜਿਹੜਾ ਹੈਗਾ ਸੀ ਮਹੱਤਵ, ਉਹਨੂੰ ਅਸੀਂ ਸਮਝ ਹੀ ਨਹੀਂ ਸਕੇ। ਉਹ ਇਹਨਾਂ ਕਕਾਰਾਂ ਤੇ ਅਸੀਂ ਜਿਹੜਾ ਫਖਰ ਮਹਿਸੂਸ ਕਰਨਾ ਸੀ ਉਹ ਕਰ ਹੀ ਨਹੀਂ ਸਕੇ।
ਉਹ ਨਹੀਂ ਕਰ ਪਾਏ।
ਇਹੀ ਕਾਰਨ ਹੈ ਬੜੀ ਬਿਪਤਾ ਦਾ ਸਮਾਂ ਆਇਆ ਬਿਸੰਬਰ ਦਾਸ ਦੇ ਪਰਿਵਾਰ ਦੇ ਉੱਤੇ, ਤੇ ਆਖਰ ਉਹਦਾ ਪਰਿਵਾਰ ਫਿਰ ਗੁਰੂ ਚਰਨਾਂ ਦੇ ਵਿੱਚ ਢਹਿ ਢੇਰੀ ਹੋਇਆ, ਆਪਣੀ ਗਲਤੀ ਦਾ ਅਹਿਸਾਸ ਕੀਤਾ ਤੇ ਸਾਹਿਬ ਨੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਧ ਸੁਆਮੀ ਸੰਦਾ ਮੇਰੇ ਮਾਲਕ ਦਾ ਬਿਰਦ ਹੈ, ਜਿਹੜਾ ਸ਼ਰਨ ਆਉਂਦਾ ਹੈ ਉਹਨੂੰ ਕੰਠ ਲਾਉਂਦੇ।
ਬਿਲਕੁਲ ਸਹੀ ਗੱਲ ਹੈ
ਤੇ ਅਜੇ ਡਾਕਟਰ ਸਾਹਿਬ ਜੀ ਆਪਣਾ ਥੋੜ੍ਹਾ ਜਿਹਾ ਸਵਾਲ ਅਧੂਰਾ ਹੈ।
ਜੀ।
ਤੁਸੀਂ ਗੱਲ ਕੀਤੀ ਹੈ ਚਾਂਦੀ ਦੇ ਕੜਿਆਂ ਦੀ, ਮੈਂ ਮਹਿਸੂਸ ਕਰਦਾ ਅੱਜ ਸਾਡਾ ਸਮਾਜ ਕੰਚਨ ਛੱਡ ਕੇ, ਕੰਚਨ ਦਾ ਅਰਥ ਹੁੰਦਾ ਸੋਨਾ, ਅਸੀਂ ਕੱਚ ਨੂੰ ਕੰਚਨ ਨੂੰ ਸੋਨੇ ਨੂੰ ਛੱਡ ਕੇ ਕੱਚ ਦਾ ਵਪਾਰ ਕਰ ਰਹੇ ਹਾਂ। ਸਰਬ ਲੋਹ ਦੇ ਕੜਿਆਂ ਨੂੰ ਉਤਾਰ ਕੇ ਚਾਂਦੀ ਦੇ ਕੜੇ ਪਾ ਰਹੇ ਹਾਂ। ਜਿਹੜੇ ਚਾਂਦੀ ਦੇ ਕੜੇ ਉਹ ਇਕੱਲੇ ਪਹਿਨੇ ਨਹੀਂ ਜਾ ਰਹੇ, ਉਹਨਾਂ ਦੇ ਉੱਪਰ ਜਾਤਾਂ ਗੋਤਾਂ, ਉਹਨਾਂ ਦੇ ਉੱਤੇ ਬਾਹਰਲੇ ਦੇਸ਼ਾਂ ਦੇ ਨਾਂ ਲਿਖੇ ਜਾ ਰਹੇ ਨੇ।
ਬਿਲਕੁਲ।
ਯਾਨੀ ਕਿ ਜੇ ਇਸ ਨੂੰ ਆਪਾਂ
ਗੁਰੂ ਤੇ ਭਰੋਸਾ ਨਹੀਂ, ਗੁਰੂ ਦੀ ਬਖਸ਼ੀ ਹੋਈ ਦਾਤ ਤੇ ਭਰੋਸਾ ਨਹੀਂ, ਦੁਨਿਆਵੀ ਕੜਿਆਂ ਤੇ ਭਰੋਸਾ।
ਬਿਲਕੁਲ ਜੀ ਦੁਨਿਆਵੀ ਕੜਿਆਂ ਤੇ ਭਰੋਸਾ, ਅਸੀਂ ਆਪਣਾ ਰੁਤਬਾ ਗੁਰੂ ਦੀ ਨਜ਼ਰ ਦੇ ਵਿੱਚ ਉੱਚਾ ਨਹੀਂ ਕਰਨਾ ਚਾਹੁੰਦੇ, ਅਸੀਂ ਲੋਕਾਂ ਦੀ ਨਜ਼ਰ ਦੇ ਵਿੱਚ ਉੱਚਾ ਹੋਣੇ ਚ ਹੋਣਾ ਚਾਹੁੰਦੇ ਹਾਂ। ਜਿਹੜਾ ਗੁਰੂ ਦੀ ਨਜ਼ਰ ਦੇ ਵਿੱਚ ਡਿੱਗ ਗਿਆ ਉਹ ਸੰਸਾਰ ਦੀ ਨਜ਼ਰ ਦੇ ਵਿੱਚ ਡਿੱਗ ਗਿਆ। ਮੈਂ ਬੇਨਤੀ ਕਰਾਂ ਕਿ ਬਾਬਾ ਅਜੀਤ ਸਿੰਘ ਸਾਹਿਬਜ਼ਾਦੇ ਬਾਰੇ ਉਹਨਾਂ ਦੇ ਕਿਸੇ ਵਿਦਵਾਨ ਨੇ ਬਚਨ ਲਿਖੇ ਨੇ, ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ। ਪਰ ਅੱਜ ਦਾ ਨੌਜਵਾਨ ਉਹ ਜਿੱਤਿਆ ਗਿਆ ਜੀ, ਉਹਨੂੰ ਜਿੱਤ ਕਿਸ ਨੇ ਲਿਆ ਵਾ ਜੀ? ਕਰਮ ਕਾਂਡਾਂ ਨੇ ਜਿੱਤ ਲਿਆ, ਵਹਿਮਾਂ ਭਰਮਾਂ ਨੇ ਜਿੱਤ ਲਿਆ।
ਬਿਲਕੁਲ, ਬਹੁਤ ਖੂਬ।
ਅੱਜ ਦਾ ਅਜੀਤ ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਅੱਗੇ ਗੋਡੇ ਟੇਕ ਚੁੱਕਾ ਜੀ। ਆ ਜਿਹੜੇ ਕੜੇ ਪੈ ਰਹੇ ਆ ਜੀ, ਨਾਵਾਂ ਵਾਲੇ, ਗੋਤਾਂ ਵਾਲੇ, ਵਿਦੇਸ਼ਾਂ ਦੇ ਨਾਂ ਲਿਖੇ ਨੇ, ਯੂ ਐਸ ਏ ਲਿਖਿਆ, ਕੈਨੇਡਾ ਲਿਖਿਆ, ਕਈ ਕੁਛ ਲਿਖਿਆ ਜੀ। ਅਸੀਂ ਗੁਰੂ ਦੇ ਦਿੱਤੀ ਹੋਈ ਦਾਤ ਤੇ ਵੈਸੇ ਹੋਣਾ ਪਤਾ ਕੀ ਚਾਹੀਦਾ ਸੀ, ਦਾਤ ਦੇ ਵਿੱਚੋਂ ਦਤਾਰ ਦੇ ਦਰਸ਼ਨ ਕਰਦੇ ਜੀ, ਅਸੀਂ ਉਲਟ ਹੋ ਗਏ ਜੀ।
ਪਰ ਅਫਸੋਸ ਅਸੀਂ ਉਲਟ ਹੋ ਗਏ।
ਮੈਂ ਬੇਨਤੀ ਕਰਾਂ ਕਿ ਜਿਹੜਾ ਉਹ ਆਪਾਂ ਜ਼ਿਕਰ ਕੀਤਾ ਨਾ, ਗਾਥਾ ਅਨੰਦਪੁਰ ਸਾਹਿਬ ਦੀ ਸਾਂਝੀ ਕੀਤੀ ਕਿ ਪੰਡਤ ਨੂੰ ਦਾਨ ਦਿੱਤਾ। ਕਦੇ ਸ਼ਨੀ ਨੂੰ ਖੁਸ਼ ਕਰਨ ਵਾਸਤੇ ਪੰਡਤ ਲੋਕ ਦਾਨ ਲੈਂਦੇ ਸਨ ਕਾਲੀ ਮਾਂਹ ਦੀ ਦਾਲ ਦਾ। ਅੱਜ ਸ਼ਹਿਰਾਂ ਦੇ ਵਿੱਚ, ਵੈਸੇ ਪਿੰਡਾਂ 'ਚ ਵੀ ਬਿਮਾਰੀ ਪਸਰ ਰਹੀ, ਸ਼ਹਿਰਾਂ 'ਚ ਜ਼ਿਆਦਾ ਜੀ। ਮਾਂਹ ਦੀ ਦਾਲ ਜਿਹੜੀ ਸ਼ਨੀਵਾਰ ਗੁਰਦੁਆਰੇ ਜਾਂਦੀ ਹੈ ਜੀ, ਛੋਲਿਆਂ ਦਾ ਪ੍ਰਸ਼ਾਦ ਬਣ ਬਣ ਜਾਂਦਾ, ਕੜਾਹ ਪ੍ਰਸ਼ਾਦ ਦੀ ਦੇਗ ਅਸੀਂ ਛੱਡਦੇ ਜਾ ਰਹੇ ਹਾਂ। ਵੈਸੇ ਮਾਂਹ ਦੀ ਦਾਲ ਲਿਜਾਣੀ ਕੋਈ ਮਾੜੀ ਨਹੀਂ, ਪਰ ਸ਼ਨੀਵਾਰ ਹੀ ਕਿਉਂ ਲਿਜਾਈ ਜਾਵੇ ਜੀ, ਅੱਗੋਂ ਪਿੱਛੋਂ ਵੀ ਲਿਜਾਈ ਜਾਵੇ। ਪ੍ਰਬੰਧਕ ਤੇ ਗ੍ਰੰਥੀ ਤੇ ਸੇਵਾਦਾਰ ਮਾਂਹ ਦੀ ਦਾਲ ਖਾ ਖਾ ਕੇ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਨੇ, ਅੱਜ ਉਹਨਾਂ ਦਾ ਤਨ ਚੀਰਿਆ ਜਾਵੇ ਖੂਨ ਘੱਟ ਨਿਕਲੇਗਾ ਤੇ ਕਾਲੀ ਮਾਂਹ ਦੀ ਦਾਲ ਜ਼ਿਆਦਾ ਨਿਕਲੇਗੀ ਜੀ ਉਹਨਾਂ ਦੇ ਸਰੀਰ ਵਿੱਚੋਂ। ਕਹਿਣ ਦਾ ਮਤਲਬ ਆ ਅਸੀਂ ਕਰਮ ਕਾਂਡਾਂ ਦੇ ਅੱਗੇ ਆਪਣੇ ਗੋਡੇ ਟੇਕ ਚੁੱਕੇ ਹਾਂ। ਗੁਰੂ ਦੀ ਦਾਤ ਜਿਹੜੀ ਜਿਸ ਤਰ੍ਹਾਂ ਬਿਸੰਬਰ ਦਾਸ ਦੇ ਪੁੱਤਰ ਨੇ ਇਹਦੀ ਕਦਰ ਨਹੀਂ ਸੀ ਪਾਈ ਤੇ ਚੰਦ ਟਕਿਆਂ ਪਿੱਛੇ ਵੇਚ ਦਿੱਤੀ ਸੀ, ਸਾਡਾ ਹਾਲ ਵੀ ਉਹੀ ਆ।
ਤੇ ਸਾਡਾ ਹਾਲ ਵੀ ਅੱਜ ਉਹੀ ਹੋ ਚੁੱਕਾ ਹੈ,
ਅਸੀਂ ਇਹਨਾਂ ਕਕਾਰਾਂ ਤੇ ਜਿਸ ਦਿਨ ਫਖਰ ਕਰਾਂਗੇ, ਸਾਡਾ ਸੰਸਾਰ ਦੇ ਅੰਦਰ ਰੁਤਬਾ ਵੱਖਰਾ ਹੀ ਹੋਵੇਗਾ ਜੀ।
ਵੱਖਰਾ ਹੀ ਹੋਵੇਗਾ। ਅਕਸਰ ਕਿਹਾ ਜਾਂਦਾ ਭਾਈ ਸਾਹਿਬ, ਜਿੱਥੇ ਕੜਾ ਵਹਿਮਾਂ ਭਰਮਾਂ ਨੂੰ ਰੋਕਦਾ ਹੈ, ਕਰਮ ਕਾਂਡਾਂ ਨੂੰ ਰੋਕਦਾ ਹੈ, ਸਿੱਖ ਦੇ ਹੱਥ ਵਿੱਚ ਪਾਇਆ, ਗੁੱਟ 'ਚ ਪਾਇਆ ਕੜਾ, ਉੱਥੇ ਕੁਝ ਸਮੇਂ ਇਤਿਹਾਸ ਦੇ ਵਰਕੇ ਇਹ ਵੀ ਕਹਿੰਦੇ ਨੇ ਜੰਗਾਂ ਯੁੱਧਾਂ ਵਿੱਚ ਵਰਤਿਆ ਜਾਂਦਾ ਸੀ।
ਬਿਲਕੁਲ ਜੀ, ਕੋਈ ਦੋ ਰਾਵਾਂ ਨਹੀਂ ਗੀਆਂ। ਵੈਸੇ ਤਾਂ ਕਰਮ ਕਾਂਡਾਂ ਨੂੰ ਰੋਕਣ ਵਾਸਤੇ ਗੁਰਬਾਣੀ ਸਾਡੇ ਵਾਸਤੇ ਬਹੁਤ ਵੱਡਾ ਹਥਿਆਰ ਆ। ਸਾਡੇ ਅੰਦਰ ਵੀ ਦੁਸ਼ਮਣ ਨੇ। ਸਾਹਿਬ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ।
ਪੰਜ ਚੋਰ ਵਸੈ
ਜਿਹੜੇ ਅੰਦਰ ਦੁਸ਼ਮਣ ਨੇ ਉਹਨਾਂ ਦੇ ਸਾਹਮਣੇ ਵਾਸਤੇ ਸਾਡੇ ਕੋਲ ਗੁਰਬਾਣੀ ਹਥਿਆਰ ਹੈ, ਤੇ ਜਿਹੜੇ ਬਾਹਰੀ ਦੁਸ਼ਮਣ ਨੇ ਉਹਨਾਂ ਦਾ ਸਾਹਮਣਾ ਕਰਨ ਵਾਸਤੇ ਸਾਹਿਬ ਨੇ ਸਾਨੂੰ ਬਾਹਰੀ ਹਥਿਆਰ ਵੀ ਦਿੱਤੇ ਨੇ। ਕਿਰਪਾਨ ਵੀ ਸਾਡੇ ਤਨ ਤੇ ਹੈ ਜੀ। ਤੇ ਆਪਾਂ ਅੱਜ ਜ਼ਿਕਰ ਕੇਵਲ ਕੜੇ ਦਾ ਕਰ ਰਹੇ ਹਾਂ। ਜਦੋਂ ਆਪਾਂ ਕੜੇ ਦੀ ਗੱਲ ਕਰਾਂਗੇ, ਮੈਂ ਕਹਿੰਦਾ ਦੁਸ਼ਮਣ ਦੇ ਸਾਹਮਣਾ ਕਰਨ ਵਾਸਤੇ ਸਾਡੇ ਕੋਲ ਜੇ ਸਭ ਤੋਂ ਨਜ਼ਦੀਕੀ ਹਥਿਆਰ ਹੈ ਨਾ, ਤੇ ਉਹ ਕੜਾ ਇੱਕ ਹੈ। ਜਦੋਂ ਅਸੀਂ ਪੁਰਾਤਨ ਸਿੱਖਾਂ ਦਾ, ਨਿਹੰਗ ਸਿੰਘਾਂ ਦਾ ਇਤਿਹਾਸ ਪੜ੍ਹਦੇ ਹਾਂ ਨਾ, ਉਹ ਸਾਡੇ ਵਾਂਗੂ ਛੋਟੇ-ਛੋਟੇ ਕੜੇ ਨਹੀਂ ਸਨ ਪਹਿਨਦੇ। ਉਹਨਾਂ ਦੇ ਗੁੱਟ ਤੇ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਕਈ ਕਈ ਕੜੇ ਪਏ ਪਏ ਹੋਇਆ ਕਰਦੇ ਸੀ। ਇਹਨਾਂ ਕੜਿਆਂ ਦਾ ਵਾਰ ਕਿਸੇ ਦੇ ਸਿਰ ਉੱਪਰ ਜਾਂ ਤਨ ਦੇ ਕਿਸੇ ਹੋਰ ਹਿੱਸੇ ਤੇ ਹੋ ਜਾਣਾ ਤੇ ਦੁਸ਼ਮਣ ਨੂੰ ਪਾਣੀ ਮੰਗਣ ਵਾਸਤੇ ਮਜਬੂਰ ਕਰ ਦਿੰਦਾ ਸੀ। ਜਦੋਂ ਸਾਡੇ ਹੱਥੋਂ ਸਾਰੇ ਹਥਿਆਰ ਛੁੱਟ ਜਾਣੇ ਤੇ ਮੈਂ ਕਹਿੰਦਾ ਵੀ ਬਾਂਹ ਦੇ ਵਿੱਚ ਪਏ ਹੋਏ ਕੜੇ ਦੇ ਨਾਲ ਕੀਤਾ ਹੋਇਆ ਵਾਰ ਵੀ ਦੁਸ਼ਮਣ ਨੂੰ ਕਦੇ ਵੀ ਉੱਠਣ ਨਹੀਂ ਸੀ ਦਿੰਦਾ। ਇਸ ਕਰਕੇ ਜਿੱਥੇ ਕੜਾ ਅਸੀਂ ਕਹਿੰਦੇ ਹਾਂ ਵੀ ਵਹਿਮਾਂ ਭਰਮਾਂ ਕਰਮ ਕਾਂਡਾਂ, ਕਿਉਂਕਿ ਪੁਰਾਤਨ ਇਤਿਹਾਸ ਸਾਨੂੰ ਦੱਸ ਰਿਹਾ ਜੀ ਵੀ ਇਹ ਵਹਿਮਾਂ ਭਰਮਾਂ ਕਰਮ ਕਾਂਡਾਂ ਤੋਂ ਦੱਸਦਾ ਵੀ ਅਸੀਂ ਸ਼ਨੀ ਦੇਵਤੇ ਦੇ ਉਪਾਸ਼ਕ ਨਹੀਂ ਬਣਨਾ, ਅਸੀਂ ਦੇਵੀ ਦੇਵਤਿਆਂ ਦੇ ਉਪਾਸ਼ਕ ਨਹੀਂ ਬਣਨਾ।
ਜੀ,
ਸਾਹਿਬ ਨੇ ਸਾਨੂੰ ਇਹ ਕੌਤਕ ਕਰਕੇ ਦਿਖਾਏ ਆ। ਉੱਥੇ ਜੰਗੀ ਯੁੱਧ ਯੁੱਧ ਦੇ ਨਜ਼ਰੀਏ ਤੋਂ ਕੜੇ ਦਾ ਬਹੁਤ ਵੱਡਾ ਮਹੱਤਵ ਹੈ,
ਯਾਨੀ ਕਿ ਕਹਿ ਸਕਦਾ ਇੱਕ ਜਿਹੜਾ ਕਕਾਰ ਦੇ ਨਾਲ ਨਾਲ ਇਹ ਇੱਕ ਸਾਡੇ ਵਾਸਤੇ ਹਥਿਆਰ ਵੀ ਹੈ,
ਹਥਿਆਰ ਵੀ ਬਹੁਤ ਵੱਡਾ ਹੈ, ਬਹੁਤ ਜ਼ਰੂਰੀ ਹੈ ਜੀ। ਜੇ ਅਸੀਂ ਅੱਜ ਵੀ ਸਮਾਜ ਦੇ ਵਿੱਚ ਵਿਚਰਨਾ ਹੈ ਤੇ ਸਾਨੂੰ ਕੜਾ ਜਿਹੜਾ ਹੈ ਚੰਗਾ ਭਲਾ, ਹਾਂ, ਸੈਲਫ ਡਿਫੈਂਸ ਡਿਫੈਂਸ ਵਾਸਤੇ ਸਾਨੂੰ ਇਸ ਤਰ੍ਹਾਂ ਦਾ ਪਹਿਨਣਾ ਚਾਹੀਦਾ ਹੈ, ਕਦੇ ਨੌਬਤ ਇਸ ਤਰ੍ਹਾਂ ਦੀ ਬਣੇ ਤੇ ਅਸੀਂ ਇਹਦੀ ਵਰਤੋਂ ਕਰਕੇ ਆਪਣਾ ਆਪ ਬਚਾ ਸਕੀਏ।
ਸੈਲਫ ਡਿਫੈਂਸ, ਸੈਲਫ ਡਿਫੈਂਸ ਵਾਸਤੇ ਬਚਾ ਕਰ ਸਕੀਏ।
ਸਾਡੇ ਵਾਸਤੇ ਲਾਭਦਾਇਕ ਹੈ ਜੀ, ਇਹ ਨੁਕਸਾਨਦਾਇਕ ਨਹੀਂਗਾ। ਇਸ ਤੇ ਫਖਰ ਵੀ ਕਰਨਾ ਹੈ ਤੇ ਜੇ ਅਸੀਂ ਭੁੱਲੇ ਭਟਕਿਆਂ ਨੇ ਇਹਨੂੰ ਤਿਆਗਿਆ ਹੈ ਤੇ ਇਹਨੂੰ ਆਪਣੇ ਗੁੱਟ ਤੇ ਸਜਾ ਕੇ ਗੁਰੂ ਦੇ ਨਾਲ ਸਾਡਾ ਸੰਬੰਧ ਹੈ, ਇਹ ਬਾਤ ਅਸੀਂ ਜਗਤ ਨੂੰ, ਸੰਸਾਰ ਨੂੰ ਦੱਸਣੀ ਹੈ, ਜਗਤ ਨੂੰ ਦੱਸਣੀ ਹੈ ਜੀ।
ਕਿਆ ਬਾਤ ਹੈ, ਬਹੁਤ ਖੂਬ ਜੀ, ਬਿਲਕੁਲ ਸਹੀ ਗੱਲ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਸੱਚਮੁੱਚ ਇਹ ਬੜੀ ਵੱਡੀ ਦਾਤ ਹੈ ਕੜਾ, ਜੋ ਸਾਡੇ ਹੱਥਾਂ 'ਚ ਗੁਰੂ ਪਾਤਸ਼ਾਹ ਨੇ ਪਹਿਨਾਇਆ ਹੈ। ਇਹ ਕੜਾ ਸਾਨੂੰ ਵਹਿਮਾਂ ਭਰਮਾਂ ਤੋਂ ਰੋਕਦਾ ਹੈ, ਕਰਮ ਕਾਂਡਾਂ ਤੋਂ ਰੋਕਦਾ ਹੈ, ਪਰ ਸ਼ਰਤ ਹੈ ਕੜਾ ਪਾਇਆ ਹੋਵੇ ਤੇ ਸਮਰਪਣ ਵੀ ਆਉਂਦਾ ਹੋਵੇ, ਗੁਰੂ ਪਾਤਸ਼ਾਹ ਤੇ ਭਰੋਸਾ ਹੋਵੇ, ਗੁਰੂ ਪਾਤਸ਼ਾਹ ਤੇ ਸਿਦਕ ਕਾਇਮ ਹੋਵੇ, ਤਾਂ ਹੀ ਇਹ ਪੰਜ ਕਕਾਰਾਂ ਦੀ ਵਰਦੀ ਧਾਰਨ ਕਰਨ ਦਾ ਫਾਇਦਾ ਹੈ, ਗੁਰੂ ਵਾਲੇ ਬਣਨ ਦਾ ਫਾਇਦਾ ਹੈ। ਗੁਰੂ ਕਿਰਪਾ ਕਰੇ। ਇਹ ਸੀ ਅੱਜ ਸਾਡੀ ਪਹਿਚਾਨ, ਕਕਾਰ ਸਾਡੀ ਪਹਿਚਾਨ ਤੇ ਆਧਾਰਿਤ ਕੜੇ ਦਾ ਕੀ ਮਹੱਤਤਾ ਹੈ, ਕੜੇ ਦਾ ਕੀ ਇਤਿਹਾਸ ਹੈ। ਸਾਡੇ ਅਤੀ ਸਤਿਕਾਰਯੋਗ ਸਿੱਖ ਵਿਦਵਾਨ ਭਾਈ ਜਗਜੀਤ ਸਿੰਘ ਦੋਦੇ, ਉਹਨਾਂ ਨੇ ਬੜੇ ਸੋਹਣੇ ਇਤਿਹਾਸਕ ਹਵਾਲੇ ਦੇ ਕੇ ਸਾਡੇ ਸਾਹਮਣੇ ਕੜੇ ਦਾ ਵਡਮੁੱਲਾ ਇਤਿਹਾਸ ਪੇਸ਼ ਕੀਤਾ ਹੈ। ਆਸ ਕਰਦਾ ਤੁਹਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਹੀ ਆਨੰਦਮਈ ਲੱਗਿਆ ਹੋਵੇਗਾ। ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।